ਸਤਿ ਸ਼੍ਰੀ ਅਕਾਲ ਜੀ। ਆ ਗਈ ਮਹਾਰਾਣੀ, ਇੱਕ ਘੰਟਾ ਹੋ ਗਿਆ ਤੈਨੂੰ ਉਡੀਕਦੀ ਨੂੰ। ਮੈਂ ਚਾਹ ਪੀਣੀ ਸੀ ਤੇ ਮੈਂ ਤੈਨੂੰ ਹੀ ਉਡੀਕਦੀ ਸੀ ਕਿ ਕਦੋਂ ਆਊਗੀ ਤੇ ਮੈਨੂੰ ਇੱਕ ਕੱਪ ਚਾਹ ਬਣਾ ਕੇ ਪਿਆਊਗੀ, ਪਰ ਮੇਰੀ ਤਾਂ ਕਿਸਮਤ ਹੀ ਮਾੜੀ ਆ। ਸੋਚਿਆ ਸੀ ਬਹੂ ਆਊਗੀ, ਸੇਵਾ ਕਰੂਗੀ, ਪਰ ਇਹਨੂੰ ਤਾਂ ਘੁੰਮਣ ਤੋਂ ਹੀ ਵਿਹਲ ਨਹੀਂ। ਮੰਮੀ ਜੀ, ਮੈਂ ਘੁੰਮਣ ਨਹੀਂ ਸੀ ਗਈ, ਤੁਹਾਨੂੰ ਪਤਾ ਆ ਮੈਂ ਆਫਿਸ ਗਈ ਸੀ ਤੇ ਡਿਊਟੀ ਤੋਂ ਆਉਂਦੇ ਹੋਏ ਮੈਨੂੰ ਸਮਾਨ ਦੀ ਲਿਸਟ ਵੀ ਦਿੱਤੀ ਗਈ ਸੀ। ਮੈਂ ਤੁਹਾਡੇ ਲਈ ਹੀ ਸਮਾਨ ਲਿਆਉਣਾ ਸੀ ਤੇ ਉਹ ਸਾਰਾ ਸਮਾਨ ਲੈ ਕੇ ਆਈ ਹਾਂ। ਰੁਪਿੰਦਰ ਇੱਕ ਹੱਥ ਵਿੱਚ ਆਪਣਾ ਆਫਿਸ ਦਾ ਬੈਗ ਤੇ ਦੂਜੇ ਹੱਥ ਵਿੱਚ ਸੱਸ ਦਾ ਸਮਾਨ ਤੇ ਸਬਜ਼ੀਆਂ ਵੀ ਲਿਆਈ ਸੀ। ਬਸ ਤੇਰਾ ਤਾਂ ਇਹੋ ਕੰਮ ਆ, ਇੱਕ ਲੇਟ ਆਉਣੀ ਆ ਤੇ ਉੱਤੋਂ ਬਹਾਨੇ ਤਿਆਰ ਰਹਿੰਦੇ ਆ ਤੇਰੇ। ਆਫਿਸ ਤੋਂ ਥੋੜ੍ਹਾ ਛੇਤੀ ਨਹੀਂ ਸੀ ਨਿਕਲ ਸਕਦੀ? ਮੰਮੀ ਜੀ, ਮੈਂ ਉੱਥੇ ਨੌਕਰੀ ਕਰਦੀ ਹਾਂ, ਮਾਲਕ ਨਹੀਂ ਆ ਆਫਿਸ ਦੀ ਮੈਂ, ਜਿਹੜਾ ਮੈਂ ਆਪਣੀ ਮਰਜ਼ੀ ਨਾਲ ਜਾਵਾਂ ਤੇ ਮਰਜ਼ੀ ਨਾਲ ਆਵਾਂ। ਅੱਛਾ, ਹੁਣ ਠੀਕ ਆ ਤੇਰਾ, ਜ਼ਿਆਦਾ ਜ਼ਬਾਨ ਨਾ ਚਲਾ, ਜਾ ਤੇ ਜਾ ਕੇ ਚਾਹ ਬਣਾ। ਰੁਪਿੰਦਰ ਸਾਰਾ ਸਮਾਨ ਜਾ ਕੇ ਰਸੋਈ ਵਿੱਚ ਰੱਖਦੀ ਆ ਤੇ ਬੋਲਦੀ ਆ ਕਿ ਮੈਂ ਹੁਣੇ ਮੂੰਹ ਹੱਥ ਧੋ ਕੇ ਆਉਂਦੀ ਆ, ਫਿਰ ਚਾਹ ਬਣਾ ਦੂੰਗੀ। ਫਿਰ ਤਾਂ ਮਿਲ ਗਈ ਮੈਨੂੰ ਚਾਹ, ਅੱਧਾ ਘੰਟਾ ਤਾਂ ਤੈਨੂੰ ਮੂੰਹ ਹੱਥ ਧੋਣ ਨੂੰ ਲੱਗ ਜਾਣਾ ਆ, ਉਦੋਂ ਤੱਕ ਮੇਰੇ ਸਿਰ 'ਚ ਦਰਦ ਹੀ ਹੁੰਦਾ ਰਹਿਣਾ ਆ। ਠੀਕ ਆ, ਮੈਂ ਪਹਿਲਾਂ ਤੁਹਾਨੂੰ ਚਾਹ ਹੀ ਬਣਾ ਦਿੰਦੀ ਆ, ਮੂੰਹ ਹੱਥ ਮੈਂ ਬਾਅਦ ਵਿੱਚ ਧੋ ਲੂੰਗੀ। ਰੁਪਿੰਦਰ ਉਵੇਂ ਹੀ ਸਾਰਾ ਸਮਾਨ ਰੱਖ ਕੇ ਰਸੋਈ ਵਿੱਚ ਚਾਹ ਬਣਾਉਣ ਜਾਣ ਹੀ ਲੱਗੀ ਸੀ ਤਾਂ ਉਦੋਂ ਹੀ ਉਹਦਾ ਪਤੀ ਪ੍ਰਦੀਪ ਗੁਣਗੁਣਾਉਂਦਾ ਹੋਇਆ ਘਰ ਦਾਖਲ ਹੋਇਆ ਤੇ ਕਹਿੰਦਾ ਆ, ਆ ਗਈ ਆ ਤੂੰ? ਜੇ ਮੰਮੀ ਲਈ ਚਾਹ ਬਣਾਉਣ ਹੀ ਲੱਗੀ ਆ ਤਾਂ ਇੱਕ ਕੱਪ ਮੇਰੇ ਲਈ ਵੀ ਬਣਾ ਲਈ, ਮੈਂ ਬੜਾ ਥੱਕ ਗਿਆ ਆ। ਹਾਂ ਹਾਂ, ਆ ਮੇਰਾ ਪੁੱਤ, ਮੇਰੇ ਕੋਲ ਬਹਿ, ਮੇਰਾ ਪੁੱਤ ਅੱਜ ਬਹੁਤ ਥੱਕ ਗਿਆ ਆ। ਕੋਈ ਗੱਲ ਨਹੀਂ, ਮੈਂ ਬਹੂ ਨੂੰ ਕਹਿ ਦਿੱਤਾ ਆ, ਉਹ ਚਾਹ ਬਣਾ ਕੇ ਲੈ ਆਊਗੀ, ਤੂੰ ਆਰਾਮ ਕਰ। ਰੁਪਿੰਦਰ, ਮੇਰੇ ਬੂਟ ਲਾਹ ਦੇ ਤੇ ਮੈਨੂੰ ਚੱਪਲ ਦੇ ਦੇ। ਚੱਪਲ ਕਮਰੇ ਵਿੱਚ ਰੱਖੀ ਆ, ਉੱਥੇ ਜਾ ਕੇ ਆਪਣੇ ਬੂਟ ਲਾਹ ਕੇ ਰੱਖ ਦੋ ਤੇ ਚੱਪਲ ਪਾ ਕੇ ਆ ਜਾਓ। ਬਹੂ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਮੁੰਡੇ ਨੂੰ ਜਵਾਬ ਦੇਣ ਦੀ? ਉਹਨੇ ਇੱਕ ਕੰਮ ਕਿਹਾ ਆ ਤੈਨੂੰ, ਤੇਰੇ ਕੋਲੋਂ ਉਹ ਵੀ ਨਹੀਂ ਹੁੰਦਾ। ਚੱਪਲ ਹੀ ਲਿਆ ਕੇ ਦੇਣੀ ਆ ਤੇ ਬੂਟ ਉਤਾਰਨ ਨੂੰ ਕਿੰਨਾ ਕੁ ਟਾਈਮ ਲੱਗਦਾ ਆ ਭਲਾ? ਠੀਕ ਆ, ਚਾਹ ਲੈ ਕੇ ਆਉਂਦੀ ਆ ਮੈਂ। ਰੁਪਿੰਦਰ ਚਾਹ ਲੈ ਕੇ ਆਉਂਦੀ ਆ ਤਾਂ ਪ੍ਰਦੀਪ ਕਹਿੰਦਾ ਆ ਕਿ ਚਾਹ ਕੱਲੀ ਹੀ ਲੈ ਕੇ ਆ ਗਈ ਆ, ਨਾਲ ਪਕੌੜੇ ਵੀ ਬਣਾ ਲੈਂਦੀ ਤਾਂ ਮਜ਼ਾ ਆ ਜਾਂਦਾ। ਵੇਖ, ਮੈਂ ਵੀ ਹੁਣੇ-ਹੁਣੇ ਆਫਿਸ ਤੋਂ ਆਈ ਆ ਤੇ ਜੇ ਪਕੌੜੇ ਕੱਢਣ ਲੱਗ ਪਈ ਤਾਂ ਬਹੁਤ ਟਾਈਮ ਲੱਗ ਜੂਗਾ, ਫਿਰ ਰਾਤ ਦਾ ਖਾਣਾ ਕਦੋਂ ਬਣੂਗਾ? ਬਹੂ, ਤੈਨੂੰ ਸ਼ਰਮ ਨਹੀਂ ਆਉਂਦੀ? ਜੇ ਮੇਰੇ ਮੁੰਡੇ ਨੇ ਤੇਰੇ ਕੋਲੋਂ ਪਕੌੜੇ ਮੰਗ ਹੀ ਲਏ ਆ ਤਾਂ ਤੂੰ ਅੱਗੋਂ ਜਵਾਬ ਦੇਨੀ ਆ।
ਕਿੰਨਾ ਕੁ ਟਾਈਮ ਲੱਗਦਾ ਆ ਭਲਾ? ਤੂੰ ਤਾਂ ਮੇਰੇ ਮੁੰਡੇ ਦੀ ਕੋਈ ਗੱਲ ਮੰਨਣੀ ਹੀ ਨਹੀਂ ਨਾ, ਤੂੰ ਤਾਂ ਸਹੁੰ ਖਾਧੀ ਆ। ਮੰਮੀ ਜੀ, ਗੱਲ ਦਾ ਪਤੰਗੜ ਨਾ ਬਣਾਇਆ ਕਰੋ, ਹਜੇ ਖਾਣਾ ਵੀ ਬਣਾਉਣਾ ਆ, 7:30 ਵੱਜ ਗਏ ਆ, ਫਿਰ ਤੁਹਾਨੂੰ 9 ਵਜੇ ਤੋਂ ਪਹਿਲਾਂ ਖਾਣਾ ਵੀ ਚਾਹੀਦਾ ਹੁੰਦਾ ਆ। ਕੀ ਸੋਚਿਆ ਸੀ ਮੈਂ ਤੇ ਕੀ ਹੋ ਗਿਆ? ਕਿੰਨੀ ਨਿਕੰਮੀ ਬਹੂ ਮਿਲੀ ਆ ਸਾਨੂੰ, ਜਿਹੜੀ ਕਿਸੇ ਕੰਮ ਦੀ ਨਹੀਂ। ਮੇਰੇ ਮੁੰਡੇ ਨੇ ਇੱਕ ਕੰਮ ਕੀ ਕਹਿ ਦਿੱਤਾ ਤਾਂ ਅੱਗੋਂ 10 ਗੱਲਾਂ ਸੁਣਾਉਂਦੀ ਆ ਤੇ ਸਾਨੂੰ ਚਾਹ ਦੀ ਉਡੀਕ ਕਰਦਿਆਂ ਕਰਦਿਆਂ ਇੱਕ ਘੰਟਾ ਲੰਘ ਜਾਂਦਾ ਆ। ਇਹ ਤਾਂ ਕਿਸਮਤ ਚੰਗੀ ਆ ਇਸ ਕੁੜੀ ਦੀ, ਜਿਹੜਾ ਇਹ ਸਾਡੇ ਘਰ ਦੀ ਬਹੂ ਬਣ ਕੇ ਆ ਗਈ ਆ, ਨਹੀਂ ਤਾਂ ਆਪਣੇ ਪਿਓ ਵਾਂਗ ਕਿਸੇ ਆਟੋ ਵਾਲੇ ਦੇ ਨਾਲ ਵਿਆਹ ਹੋਇਆ ਹੁੰਦਾ ਨਾ ਇਹਦਾ, ਤਾਂ ਪਤਾ ਲੱਗਦਾ ਇਹਨੂੰ। ਹਾਂ ਮੰਮੀ, ਮੈਨੂੰ ਤਾਂ ਬੜੀ ਸ਼ਰਮ ਆਉਂਦੀ ਆ ਜਦੋਂ ਆਪਣੇ ਘਰ ਆਟੋ 'ਤੇ ਆਉਂਦੇ ਆ ਉਹ, ਤੇ ਮੈਨੂੰ ਤਾਂ ਆਪਣੇ ਦੋਸਤਾਂ ਨੂੰ ਦੱਸਦੇ ਹੋਏ ਵੀ ਸ਼ਰਮ ਆਉਂਦੀ ਆ। ਹੋਰ ਤਾਂ ਹੋਰ, ਇਹਦੀ ਮਾਂ ਨੂੰ ਤਾਂ ਵੇਖੋ, ਲੋਕਾਂ ਦੇ ਕੱਪੜੇ ਸਿਲਾਈ ਕਰਦੀ ਆ, ਇਹ ਵੀ ਭਲਾ ਕੋਈ ਕੰਮਾਂ 'ਚੋਂ ਕੰਮ ਆ? ਹਾਂ ਪੁੱਤ, ਸੱਚ ਹੀ ਕਹਿੰਦਾ ਆ ਤੂੰ। ਮੈਨੂੰ ਤਾਂ ਆਪ ਕਿਸੇ ਨੂੰ ਦੱਸਦੇ ਹੋਏ ਬਹੁਤ ਸ਼ਰਮ ਆਉਂਦੀ ਆ ਕਿ ਇਹ ਮੇਰੀ ਕੁੜਮਣੀ ਆ। ਇਹਦਾ ਭਰਾ ਤਾਂ ਵੇਖ, ਆਪਣੀ ਪੜ੍ਹਾਈ ਪੂਰੀ ਨਹੀਂ ਹੋਈ ਤੇ ਔਨਲਾਈਨ ਟਿਊਸ਼ਨ ਪੜ੍ਹਾਉਂਦਾ ਆ। ਹੁਣ ਕੋਈ ਪੁੱਛੇ ਤਾਂ ਕਿਸੇ ਨੂੰ ਕੀ ਦੱਸੇ ਕਿ ਕਿਹੋ ਜਿਹੇ ਖਾਨਦਾਨ ਨਾਲ ਸਾਡਾ ਪਾਲਾ ਪਿਆ ਆ। ਰੁਪਿੰਦਰ ਰਸੋਈ ਵਿੱਚ ਖੜ੍ਹੀ ਚੁੱਪਚਾਪ ਸਾਰਾ ਕੁਝ ਸੁਣ ਰਹੀ ਸੀ ਕਿ ਕਿੰਨਾ ਕੁ ਬੋਲ ਲੈਣਗੇ, ਹਜੇ ਝਗੜਾ ਕਰਨ ਦਾ ਮੂਡ ਨਹੀਂ ਆ ਮੇਰਾ, ਭੁੱਖ ਲੱਗੀ ਆ ਤੇ ਖਾਣਾ ਵੀ ਆਪ ਹੀ ਬਣਾਉਣਾ ਪੈਣਾ ਆ। ਪਰ ਰਸੋਈ ਵਿੱਚ ਖੜ੍ਹੇ ਖੜ੍ਹੇ ਅੰਦਰੋਂ ਉਹਦਾ ਖੂਨ ਖੌਲ ਰਿਹਾ ਸੀ। ਉਹ ਛੇਤੀ ਛੇਤੀ ਦਾਲ ਤੇ ਚੌਲ ਬਣਾ ਰਹੀ ਸੀ। ਖਾਣਾ ਬਣਾ ਕੇ ਉਹ ਆਪਣੇ ਕਮਰੇ ਵਿੱਚ ਕੱਪੜੇ ਬਦਲਣ ਲਈ ਚਲੀ ਗਈ ਤੇ ਇੱਕ ਵਾਰ ਫਿਰ ਪ੍ਰਦੀਪ ਨੇ ਆਵਾਜ਼ ਦਿੱਤੀ, ਅਜੇ ਤੱਕ ਤੂੰ ਮੇਰੀ ਚੱਪਲ ਵੀ ਨਹੀਂ ਲੈ ਕੇ ਆਈ, ਕਿੰਨਾ ਟਾਈਮ ਲਾ ਦੇਨੀ ਆ ਤੂੰ। ਰੁਪਿੰਦਰ ਕੱਪੜੇ ਬਦਲ ਕੇ ਬਾਹਰ ਆਈ ਤਾਂ ਸੁਣਿਆ ਮਾਂ ਪੁੱਤ ਦੋਵੇਂ ਬੁੜਬੁੜਾ ਰਹੇ ਸੀ। ਇੱਕ ਕੰਮ ਢੰਗ ਦਾ ਨਹੀਂ ਕਰਦੀ, ਪਤਾ ਨਹੀਂ ਸਾਰਾ ਦਿਨ ਕੀ ਕਰਦੀ ਰਹਿੰਦੀ ਆ। ਇੱਕ ਮੈਂ ਆ ਕਿ ਨੌਕਰੀ ਦੀ ਤਲਾਸ਼ 'ਚ ਦਰ ਦਰ ਭਟਕਦਾ ਰਹਿੰਦਾ ਆ, ਪੂਰਾ ਦਿਨ ਥੱਕ ਹਾਰ ਕੇ ਘਰ ਵਾਪਸ ਆਉਂਦਾ ਆ, ਚਾਹ ਵੀ ਅਹਿਸਾਨ ਕਰਕੇ ਦਿੰਦੀ ਆ। ਤੇ ਫਿਰ ਮਾਂ ਬੋਲੀ, ਹੋਰ ਨਹੀਂ ਤਾਂ ਕੀ, ਇਹਨੂੰ ਤਾਂ ਚੰਗਾ ਘਰ ਵਾਲਾ ਮਿਲ ਗਿਆ, ਚੰਗੀ ਸੱਸ ਮਿਲ ਗਈ ਆ, ਤਾਂ ਇਹ ਨਖਰੇ ਕਰਦੀ ਆ। ਪਤਾ ਲੱਗਦਾ ਜੇ ਪਿਓ ਵਰਗਾ ਕੋਈ ਮਿਲ ਜਾਂਦਾ ਤਾਂ। ਮਾਂ, ਮੈਂ ਤਾਂ ਆਪ ਥੱਕ ਗਿਆ ਆ, ਮੈਂ ਤਾਂ ਹੁਣ ਬੋਰ ਹੋ ਰਿਹਾ ਇਹੋ ਜਿਹੀ ਜ਼ਿੰਦਗੀ ਤੋਂ। ਮੰਮੀ, ਮੇਰੇ ਯਾਰ ਦੋਸਤ ਕੁਝ ਦਿਨਾਂ ਲਈ ਗੋਆ ਜਾ ਰਹੇ ਆ ਘੁੰਮਣ, ਮੈਂ ਸੋਚਦਾ ਆ ਕੁਝ ਦਿਨ ਮੈਂ ਵੀ ਉਹਨਾਂ ਦੇ ਨਾਲ ਨਾ ਚਲਿਆ ਜਾਵਾਂ। ਪਰ ਪੁੱਤ, ਗੋਆ ਜਾਣ ਲਈ ਤਾਂ ਪੈਸੇ ਵੀ ਚਾਹੀਦੇ ਆ ਨਾ।
ਤਾਂ ਪੈਸਿਆਂ ਦਾ ਇੰਤਜ਼ਾਮ ਤੂੰ ਕਿੱਥੋਂ ਕਰੇਂਗਾ?" "ਲੈ ਮੰਮੀ, ਤੂੰ ਚਿੰਤਾ ਕਿਉਂ ਕਰਦੀ ਆ? ਰੁਪਿੰਦਰ ਹੈਗੀ ਆ ਨਾ, ਕਿਸ ਦਿਨ ਕੰਮ ਆਊਗੀ।" ਤਾਂ ਉਦੋਂ ਹੀ ਰੁਪਿੰਦਰ ਸਾਹਮਣੇ ਆ ਕੇ ਮੁਸਕਰਾਉਣ ਲੱਗੀ ਤੇ ਬੋਲੀ, "ਕਿਉਂ ਨਹੀਂ, ਰੁਪਿੰਦਰ ਹੈਗੀ ਤਾਂ ਹੈ ਤੁਹਾਡੇ ਕੋਲ ATM machine. ਜਦੋਂ ਵੀ ਮੂੰਹ ਖੁੱਲੂਗਾ ਪੈਸਿਆਂ ਨਾਲ ਭਰ ਦੂੰਗੀ। ਤੁਸੀਂ ਦੋਵੇਂ ਮਾਂ ਪੁੱਤ ਕੀ ਕੀ ਬੋਲੀ ਜਾ ਰਹੇ ਹੋ, ਮੈਂ ਕਦੋਂ ਦੀ ਸੁਣ ਰਹੀ ਹਾਂ।" "ਸੁਣਦੀ ਸੀ ਤਾਂ ਅਸੀਂ ਕੀ ਤੇਰੇ ਕੋਲੋਂ ਡਰਦੇ ਹਾਂ?" "ਤੁਸੀਂ ਕਿਉਂ ਡਰੋਗੇ ਮੰਮੀ ਜੀ? ਤੁਹਾਨੂੰ ਕਿਸ ਗੱਲ ਦਾ ਡਰ ਭਲਾ? ਡਰ ਤਾਂ ਮੈਨੂੰ ਆ ਨਾ, ਮੈਨੂੰ ਤੁਸੀਂ ਕਿਤੇ ਪੇਕੇ ਨਾ ਭੇਜ ਦਿਓ, ਕਿਉਂਕਿ ਉੱਥੇ ਤਾਂ ਮੇਰਾ ਪਿਓ ਆਟੋ ਚਲਾ ਕੇ ਘਰ ਚਲਾਉਂਦਾ ਆ ਤੇ ਮੇਰੀ ਮਾਂ, ਮੇਰੀ ਮਾਂ ਤਾਂ ਲੋਕਾਂ ਦੇ ਕੱਪੜੇ ਸਿਲਾਈ ਕਰਦੀ ਆ ਤੇ ਮੇਰਾ ਭਰਾ ਪੜ੍ਹਾਈ ਦੇ ਨਾਲ ਨਾਲ ਲੋਕਾਂ ਨੂੰ ਟਿਊਸ਼ਨ ਪੜ੍ਹਾਉਂਦਾ ਆ, ਆਪਣਾ ਖਰਚਾ ਕੱਢਦਾ ਆ, ਕਿਸੇ ਦੇ ਅੱਗੇ ਹੱਥ ਨਹੀਂ ਅੱਡਦਾ ਉਹ।" "ਤੂੰ ਬਕਵਾਸ ਨਾ ਕਰ ਰੁਪਿੰਦਰ, ਜੇ ਮੈਂ ਬੋਲ ਨਹੀਂ ਰਿਹਾ ਤਾਂ ਤੂੰ ਸਿਰ ਤੇ ਚੜ੍ਹਦੀ ਜਾਂਦੀ ਆ।" "ਸਿਰ ਤੇ ਕੌਣ ਚੜ੍ਹ ਰਿਹਾ ਆ, ਇਹ ਤੁਸੀਂ ਦੋਵੇਂ ਮਾਂ ਪੁੱਤ ਚੰਗੀ ਤਰ੍ਹਾਂ ਜਾਣਦੇ ਹੋ, ਤੇ ਮੈਨੂੰ ਕਹਿੰਦੇ ਹੋ ਕਿ ਮੇਰਾ ਪਿਓ ਆਟੋ ਚਲਾਉਂਦਾ ਆ, ਮੇਰੀ ਮਾਂ ਲੋਕਾਂ ਦੇ ਕੱਪੜੇ ਸਿਲਾਈ ਕਰਦੀ ਆ ਤੇ ਮੇਰਾ ਭਰਾ ਟਿਊਸ਼ਨ ਪੜ੍ਹਾਉਂਦਾ ਆ। ਤੁਹਾਡੇ ਵਾਂਗੂ ਨਿਕੰਮੇ ਨਹੀਂ ਆ। ਜਿਹੜੇ ਪਿਓ ਦੇ ਆਟੋ ਦੀ ਤੁਸੀਂ ਗੱਲ ਕਰਦੇ ਹੋ ਨਾ, ਉਸੇ ਪਿਓ ਦੇ ਆਟੋ ਦੀ ਕਮਾਈ ਨਾਲ ਮੈਂ ਇੰਨੀ ਪੜ੍ਹਾਈ ਕੀਤੀ ਆ ਕਿ ਮੈਂ ਅੱਜ ਤੁਹਾਨੂੰ ਕਮਾ ਕੇ ਖਵਾ ਰਹੀ ਹਾਂ। ਜਦੋਂ ਵਿਆਹ ਹੋਇਆ ਸੀ ਤਾਂ ਤੁਸੀਂ ਕਿਹਾ ਸੀ ਕਿ ਤੁਹਾਡਾ ਮੁੰਡਾ ਮਲਟੀਨੈਸ਼ਨਲ ਕੰਪਨੀ ਵਿੱਚ ਕੰਮ ਕਰਦਾ ਆ। ਇਹ ਤਾਂ ਬਾਅਦ 'ਚ ਪਤਾ ਲੱਗਾ ਕਿ ਉਹ ਹਜੇ ਤੱਕ ਨੌਕਰੀ ਹੀ ਲੱਭਦਾ ਫਿਰਦਾ ਆ ਤੇ ਜਿੱਥੇ ਨੌਕਰੀ ਕਰਦਾ ਸੀ ਪਹਿਲਾਂ, ਉੱਥੇ ਛੁੱਟੀਆਂ ਦਾ ਕਰਕੇ ਉਹਨਾਂ ਨੇ ਉਹਨੂੰ ਲੱਤ ਮਾਰ ਕੇ ਕੰਪਨੀ 'ਚੋਂ ਬਾਹਰ ਕੱਢ ਦਿੱਤਾ। ਤੇ ਤੁਸੀਂ ਸੱਸ ਮਾਂ ਮੇਰੀ ਮਾਂ ਨੂੰ ਕਹਿੰਦੇ ਹੋ ਕਿ ਉਹ ਸਿਲਾਈ ਦਾ ਕੰਮ ਕਰਦੀ ਆ, ਤੇ ਤੁਹਾਨੂੰ ਸ਼ਰਮ ਆਉਂਦੀ ਆ ਉਹਨਾਂ ਨੂੰ ਕੁੜਮਣੀ ਕਹਿੰਦੇ ਹੋਏ? ਸ਼ਰਮ ਤਾਂ ਮੈਨੂੰ ਆਉਂਦੀ ਆ ਤੁਹਾਨੂੰ ਆਪਣੀ ਸੱਸ ਕਹਿੰਦੇ ਹੋਏ। ਤੁਸੀਂ ਤਾਂ ਇੱਕ ਕੱਚੀ ਸਿਲਾਈ ਨੂੰ ਵੀ ਨਹੀਂ ਲਾ ਸਕਦੇ ਮਸ਼ੀਨ ਨਾਲ। ਜੇ ਕਮੀਜ਼ ਦੀ ਸਿਲਾਈ ਕਿਤੇ ਉੱਧੜ ਜਾਵੇ ਨਾ, ਤਾਂ ਮੈਨੂੰ ਫੜਾ ਦਿੰਦੇ ਹੋ ਕਿ ਜਾ ਕੇ ਕਿਸੇ ਦਰਜੀ ਕੋਲੋਂ ਸਿਲਾਈ ਲਗਵਾ ਕੇ ਲਿਆ ਦੇ। ਇੱਕ ਕਮੀਜ਼ ਦੀ ਉੱਧੜੀ ਹੋਈ ਸਿਲਾਈ ਤੱਕ ਨਹੀਂ ਲਾ ਸਕਦੇ ਤੁਸੀਂ। ਸਵੇਰੇ ਸਵੇਰੇ ਅਖਬਾਰ ਫੜ ਕੇ ਪੜ੍ਹਨ ਬਹਿ ਜਾਂਦੇ ਹੋ ਤੇ ਉਹ ਅਖਬਾਰ ਕਿਹਦੀ ਕਮਾਈ ਨਾਲ ਆਉਂਦੀ ਆ? ਘੰਟਾ ਘੰਟਾ ਤੁਸੀਂ ਚਾਹ ਲਈ ਮੈਨੂੰ ਉਡੀਕਦੇ ਰਹਿੰਦੇ ਹੋ। ਇੰਨਾ ਨਹੀਂ ਕਿ ਰਸੋਈ 'ਚ ਜਾ ਕੇ ਹੀ ਵੇਖ ਲਈਏ ਤੇ ਇੱਕ ਕੱਪ ਚਾਹ ਹੀ ਬਣਾ ਕੇ ਪੀ ਲਈਏ। ਥੱਕੀ ਹਾਰੀ ਮੈਂ ਕੰਮ ਤੋਂ ਆਉਂਦੀ ਹਾਂ ਤਾਂ ਇੱਕ ਕੱਪ ਚਾਹ ਦੀ ਵੀ ਉਮੀਦ ਨਹੀਂ ਤੁਹਾਡੇ ਕੋਲੋਂ। ਸਵੇਰੇ ਸਾਰਾ ਕੰਮ ਕਰਕੇ ਜਾਵਾਂ ਘਰ ਦਾ, ਦੁਪਹਿਰ ਦਾ ਖਾਣਾ ਵੀ ਬਣਾ ਕੇ ਜਾਵਾਂ, ਰਾਤ ਨੂੰ ਆਵਾਂ ਤੇ ਫਿਰ ਕੰਮ ਲੱਗ ਜਾਵਾਂ। ਅਜੇ ਤਾਂ ਤੁਹਾਡੇ ਹੱਥ ਪੈਰ ਸਲਾਮਤ ਆ, ਖਾਣਾ ਬਣਾ ਸਕਦੇ ਹੋ, ਆਪ ਵੀ ਖਾ ਸਕਦੇ ਹੋ, ਆਪਣੇ ਮੁੰਡੇ ਨੂੰ ਵੀ ਖਵਾ ਸਕਦੇ ਹੋ ਤੇ ਮੈਨੂੰ ਵੀ ਖਵਾ ਸਕਦੇ ਹੋ।
ਤੈਨੂੰ ਲੱਗਦਾ ਹੈ ਕਿ ਮੈਂ ਆਫਿਸ ਜਾਂਦੀ ਹਾਂ ਤਾਂ ਕੁਰਸੀ ਤੇ ਆਰਾਮ ਕਰਨ ਜਾਂਦੀ ਹਾਂ? ਤੇ ਤੁਹਾਡਾ ਮੁੰਡਾ ਨੌਕਰੀ ਲੱਭਣ ਦੀ ਆੜ 'ਚ ਹਜ਼ਾਰ ਹਜ਼ਾਰ ਰੁਪਏ ਦਾ ਪੈਟਰੋਲ ਰੋਜ਼ ਫੂਕ ਕੇ ਘਰ ਆਉਂਦਾ ਆ। ਇਹਨੂੰ ਜਦੋਂ ਪਤਾ ਲੱਗ ਜਾਂਦਾ ਆ ਕਿ ਸ਼ਾਮ ਨੂੰ ਮੈਂ ਘਰ ਵਾਪਸ ਆ ਗਈ ਆ, ਤਾਂ ਚਾਬੀ ਘੁਮਾਉਂਦਾ ਉਂਗਲ ਤੇ ਘਰ ਪਹੁੰਚ ਜਾਂਦਾ ਆ ਕਿ ਬਸ ਹੁਣ ਬਣੀ ਬਣਾਈ ਚਾਹ ਮਿਲ ਜਾਣੀ ਆ, ਬਣਿਆ ਬਣਾਇਆ ਖਾਣਾ ਮਿਲ ਜਾਣਾ ਆ। ਤੇ ਟਾਈਮ ਵੀ ਤੁਸੀਂ ਫਿਕਸ ਕਰਕੇ ਰੱਖਿਆ ਆ, 9 ਵਜੇ ਤੋਂ ਪਹਿਲਾਂ ਤੁਹਾਨੂੰ ਖਾਣਾ ਚਾਹੀਦਾ ਆ, ਨਹੀਂ ਤਾਂ ਖਾਣਾ ਹਜਮ ਨਹੀਂ ਨਾ ਹੁੰਦਾ ਤੁਹਾਨੂੰ। ਤੇ ਇਸ ਅਫਸਰ ਨੇ ਗੋਆ ਜਾਣਾ ਆ ਹੁਣ, ਤਾਂ ਇਹਨੂੰ ਪੈਸੇ ਚਾਹੀਦੇ ਆ। ਵਿਚਾਰਾ ਬੋਰ ਹੋ ਰਿਹਾ ਆ ਨਾ? ਹਾਂ, ਬੋਰ ਤਾਂ ਹੋਊਗਾ। ਸਵੇਰੇ ਤਿਆਰ ਹੋ ਕੇ ਨਿਕਲ ਜਾਂਦਾ ਆ ਤੇ ਸਾਰਾ ਦਿਨ ਘੁੰਮ ਫਿਰ ਕੇ ਪੈਟਰੋਲ ਫੂਕ ਕੇ ਘਰ ਆ ਜਾਂਦਾ ਆ, ਤੇ ਹੁਣ ਗੋਆ ਜਾਣ ਦੀ ਤਿਆਰੀ ਕਰ ਰਿਹਾ ਆ। ਕੋਈ ਪੈਸਾ ਨਹੀਂ ਮਿਲਣਾ ਗੋਆ ਜਾਣ ਲਈ, ਖੁਦ ਕਮਾ ਤੇ ਜਿੱਥੇ ਜਾਣਾ ਉੱਥੇ ਜਾ। ਮੈਨੂੰ ਕਮਾ ਕੇ ਖਵਾਉਣ ਦੀ ਜ਼ਿੰਮੇਵਾਰੀ ਤੇਰੀ ਆ, ਮੇਰੀ ਨਹੀਂ। ਮੈਂ ਵਿਆਹ ਕਰਵਾ ਕੇ ਕੋਈ ਗੁਨਾਹ ਨਹੀਂ ਕੀਤਾ ਜਾਂ ਸਜ਼ਾ ਨਹੀਂ ਕੱਟ ਰਹੀ। ਘਰ ਦੇ ਕੰਮ ਤਾਂ ਹਰ ਕੋਈ ਕਰਦਾ ਆ, ਸਾਰੀਆਂ ਔਰਤਾਂ ਕਰਦੀਆਂ ਆ, ਪਰ ਕੰਮ ਤੋਂ ਇਲਾਵਾ ਬਹੂ ਕਮਾ ਕੇ ਨਹੀਂ ਖਵਾਉਂਦੀ ਕਿਸੇ ਨੂੰ। ਹਾਂ, ਮੈਂ ਖਾਣਾ ਖਾ ਕੇ ਚੱਲੀ ਆਂ ਆਰਾਮ ਕਰਨ। ਤੁਹਾਡੇ ਦੋਵਾਂ ਲਈ ਖਾਣਾ ਮੈਂ ਰੱਖ ਦਿੱਤਾ ਆ। ਸਵੇਰੇ ਮੈਂ ਆਪਣੇ ਪੇਕੇ ਜਾਣਾ ਆ, ਉੱਥੋਂ ਹੀ ਡਿਊਟੀ ਜਾਇਆ ਕਰੂੰਗੀ ਤੇ ਕੋਈ ਪੈਸਾ ਨਹੀਂ ਭੇਜੂੰਗੀ ਤੁਹਾਨੂੰ। ਜਦੋਂ ਤੁਹਾਡੇ ਮੁੰਡੇ ਨੂੰ ਨੌਕਰੀ ਮਿਲ ਜਾਊ ਨਾ, ਤਾਂ ਮੈਨੂੰ ਫੋਨ ਕਰ ਦਿਓ, ਮੈਂ ਆ ਜਾਊਂਗੀ ਵਾਪਸ। ਮੈਂ ਕੋਈ ਠੇਕਾ ਨਹੀਂ ਲਿਆ ਕਿ ਘਰ ਦਾ ਵੀ ਕੰਮ ਕਰਾਂ ਤੇ ਬਾਹਰ ਦਾ ਵੀ ਕਰਾਂ, ਜਾ ਕੇ ਤੇ ਤੁਹਾਨੂੰ ਦੋਵਾਂ ਨੂੰ ਬਿਠਾ ਕੇ ਖਵਾਵਾਂ। ਮੇਰਾ ਕੀ ਆ, ਮੈਂ ਆਪ ਕਮਾ ਕੇ ਵੀ ਖਾ ਸਕਦੀ ਹਾਂ। ਹੁਣ ਤੁਹਾਨੂੰ ਦੋਵਾਂ ਨੂੰ ਨਹੀਂ ਖਵਾਉਂਗੀ। ਮੇਰੇ ਖਾਨਦਾਨ ਤੇ ਉਂਗਲੀ ਚੁੱਕਦੇ ਹੋ ਨਾ ਕਿ ਲੋਕਾਂ ਨੂੰ ਕੀ ਦੱਸੀਏ ਕਿ ਮੇਰਾ ਕਿਹੋ ਜਿਹੇ ਖਾਨਦਾਨ ਨਾਲ ਪਾਲਾ ਪਿਆ ਆ। ਸ਼ਰਮ ਤਾਂ ਮੈਨੂੰ ਆਉਂਦੀ ਆ ਲੋਕਾਂ ਨੂੰ ਦੱਸਦੇ ਹੋਏ ਕਿ ਮੈਂ ਕਿਸ ਖਾਨਦਾਨ ਵਿੱਚ ਵਿਆਹ ਕੇ ਗਈ ਆ, ਜਿਨ੍ਹਾਂ ਦੇ ਪੱਲੇ ਕੱਖ ਵੀ ਨਹੀਂ ਤੇ ਮੇਰਾ ਘਰ ਵਾਲਾ ਕੰਮ ਵੀ ਨਹੀਂ ਕਰਦਾ, ਉਹ ਵੀ ਮੇਰੇ ਤੇ ਹੀ ਨਿਰਭਰ ਆ। ਇੱਕ ਮਹੀਨਾ, ਸਿਰਫ ਇੱਕ ਮਹੀਨੇ ਦਾ ਟਾਈਮ ਦੇਨੀ ਆ ਤੁਹਾਨੂੰ। ਮਾਂ ਜੀ, ਤੂੰ ਵੀ ਆਪਣੇ ਘਰ ਦਾ ਕੰਮ ਕਰਨ ਦੀ ਆਦਤ ਪਾ ਲਾ ਹੁਣ, ਕਿਉਂਕਿ ਹੁਣ ਮੈਂ ਘਰ ਦਾ ਕੋਈ ਕੰਮ ਨਹੀਂ ਕਰੂੰਗੀ। ਤੇ ਆਪਣੇ ਮੁੰਡੇ ਨੂੰ ਵੀ ਕਹਿ ਦੇ, ਜੇ ਇੱਕ ਮਹੀਨੇ ਦੇ ਵਿੱਚ ਵਿੱਚ ਕੋਈ ਨੌਕਰੀ ਲੱਭ ਲੈਂਦਾ ਆ ਤਾਂ ਠੀਕ ਆ, ਨਹੀਂ ਤਾਂ ਮੈਂ ਤਲਾਕ ਦੇ ਪੇਪਰ ਭੇਜ ਦੂੰਗੀ, ਫਿਰ ਲੱਭ ਲਿਓ ਕੋਈ ਅਮੀਰ ਖਾਨਦਾਨ। ਇੰਨਾ ਕਹਿ ਕੇ ਰੁਪਿੰਦਰ ਆਪਣੇ ਲਈ ਖਾਣਾ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ ਤੇ ਦੋਵੇਂ ਮਾਂ ਪੁੱਤ ਇੱਕ ਦੂਜੇ ਦਾ ਮੂੰਹ ਵੇਖਦੇ ਰਹਿ ਗਏ। ਹੁਣ ਦੋਵਾਂ ਦੇ ਕੋਲ ਬੋਲਣ ਨੂੰ ਕੁਝ ਨਹੀਂ ਸੀ। ਰੁਪਿੰਦਰ ਦੇ ਕਮਰੇ ਵਿੱਚ ਜਾਣ ਤੋਂ ਬਾਅਦ ਮਾਂ ਪੁੱਤ ਦੋਵੇਂ ਚੁੱਪ ਹੋ ਕੇ ਬਹਿ ਗਏ। ਉਹਨਾਂ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਜਿਹੜੀ ਕੁੜੀ ਨੂੰ ਉਹ ਨਿਕੰਮੀ ਸਮਝਦੇ ਰਹੇ, ਅਸਲ ਵਿੱਚ ਉਹ ਘਰ ਦੀ ਰੀੜ੍ਹ ਦੀ ਹੱਡੀ ਸੀ। ਉਹਦੇ ਬਿਨਾਂ ਨਾ ਘਰ ਚੱਲ ਸਕਦਾ ਸੀ ਤੇ ਨਾ ਹੀ ਉਹਨਾਂ ਦੀਆਂ ਸੁੱਖ ਸਹੂਲਤਾਂ। ਪ੍ਰਦੀਪ ਵੀ ਹੁਣ ਸ਼ਰਮਿੰਦਾ ਹੋਣ ਲੱਗਾ ਸੀ ਕਿ ਸੱਚਮੁੱਚ ਮੈਂ ਸਾਰਾ ਦਿਨ ਘੁੰਮਦਾ ਫਿਰਦਾ ਰਹਿੰਦਾ ਆ ਤੇ ਘਰ ਆ ਕੇ ਵੀ ਮਾਂ ਦੇ ਪਿੱਛੇ ਲੱਗ ਕੇ ਮੈਂ ਰੁਪਿੰਦਰ ਨੂੰ ਹੀ ਸੁਣਾਉਂਦਾ ਆ। ਤੇ ਮਾਂ ਵੀ ਸੋਚਣ ਲੱਗੀ ਕਿ ਜਿਹੜੀ ਕੁੜੀ ਆਪਣੇ ਮਾਪਿਆਂ ਦੇ ਘਰ 'ਚ ਰਹਿ ਕੇ ਵੀ ਸਿਲਾਈ, ਟਿਊਸ਼ਨ ਵਰਗੀਆਂ ਇੱਜ਼ਤਦਾਰ ਕਮਾਈਆਂ ਦੀ ਕਦਰ ਕਰਦੀ ਸੀ, ਉਹ ਤਾਂ ਘਰ ਦੀ ਲਾਜ ਸੀ। ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਰੁਪਿੰਦਰ ਨੇ ਇੱਕ ਮਹੀਨੇ ਦਾ ਸਮਾਂ ਦਿੱਤਾ ਸੀ ਤੇ ਉਹਦੇ ਚਿਹਰੇ 'ਤੇ ਆਤਮ ਵਿਸ਼ਵਾਸ ਸਾਫ਼ ਨਜ਼ਰ ਆ ਰਿਹਾ ਸੀ। ਅਗਲੇ ਦਿਨ ਰੁਪਿੰਦਰ ਆਪਣੇ ਪੇਕੇ ਚਲੀ ਗਈ। ਉੱਥੋਂ ਹੀ ਉਹ ਡਿਊਟੀ 'ਤੇ ਜਾਣ ਲੱਗੀ। ਘਰ 'ਚ ਚਹਿਲ ਪਹਿਲ ਖਤਮ ਹੋ ਗਈ। ਮਾਂ ਪੁੱਤ ਦੋਵਾਂ ਨੂੰ ਚਾਹ ਤੋਂ ਲੈ ਕੇ ਖਾਣੇ ਤੱਕ ਹਰ ਛੋਟਾ ਵੱਡਾ ਕੰਮ ਆਪਣੇ ਆਪ ਕਰਨਾ ਪਿਆ। ਪਹਿਲਾਂ ਉਹਨਾਂ ਨੂੰ ਲੱਗਦਾ ਸੀ ਕਿ ਇਹਨਾਂ ਕੰਮਾਂ ਵਿੱਚ ਕੋਈ ਵੱਡੀ ਗੱਲ ਨਹੀਂ, ਪਰ ਹੁਣ ਸਮਝ ਆਈ ਕਿ ਘਰ ਚਲਾਉਣਾ, ਨੌਕਰੀ ਕਰਨਾ ਤੇ ਸਭ ਨੂੰ ਸੰਭਾਲਣਾ ਕਿੰਨਾ ਔਖਾ ਹੁੰਦਾ ਆ। ਇੱਕ ਮਹੀਨੇ 'ਚ ਪ੍ਰਦੀਪ ਨੂੰ ਨੌਕਰੀ ਤਾਂ ਨਾ ਮਿਲੀ, ਪਰ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਜ਼ਰੂਰ ਹੋ ਗਿਆ। ਉਹ ਆਪਣੀ ਮਾਂ ਨੂੰ ਕਹਿਣ ਲੱਗਾ, "ਮੰਮੀ, ਅਸੀਂ ਰੁਪਿੰਦਰ ਨਾਲ ਬਹੁਤ ਗਲਤ ਕੀਤਾ ਆ। ਜੇ ਉਹ ਨਾ ਹੁੰਦੀ ਤਾਂ ਸਾਡੀ ਹਕੀਕਤ ਖੁੱਲ੍ਹ ਕੇ ਸਾਹਮਣੇ ਆ ਜਾਂਦੀ ਜ਼ਮਾਨੇ ਦੇ ਸਾਹਮਣੇ।" ਮਾਂ ਨੇ ਵੀ ਹੌਲੀ ਜਿਹੀ ਆਵਾਜ਼ ਵਿੱਚ ਕਿਹਾ ਤੇ ਕਬੂਲ ਕੀਤਾ, "ਪੁੱਤ, ਤੂੰ ਸਹੀ ਕਹਿੰਦਾ ਆ। ਉਹ ਬਹੂ ਨਹੀਂ, ਸਾਡੀ ਮਾਲਕਣ ਸੀ। ਅਸੀਂ ਉਹਨੂੰ ਕਦੇ ਕਦਰ ਨਾ ਦਿੱਤੀ, ਪਰ ਹੁਣ ਜੋ ਰੁਪਿੰਦਰ ਨੇ ਕਿਹਾ ਸੀ ਉਹ ਹੋਇਆ।" ਇੱਕ ਮਹੀਨੇ ਬਾਅਦ ਉਹਦੇ ਵਕੀਲ ਵੱਲੋਂ ਤਲਾਕ ਦੇ ਕਾਗਜ਼ ਆ ਗਏ। ਰੁਪਿੰਦਰ ਨੇ ਆਪਣਾ ਫੈਸਲਾ ਨਹੀਂ ਬਦਲਿਆ, ਕਿਉਂਕਿ ਉਹ ਜਾਣਦੀ ਸੀ ਕਿ ਜਿੱਥੇ ਔਰਤ ਦੀ ਇੱਜ਼ਤ ਨਾ ਹੋਵੇ, ਉੱਥੇ ਰਹਿਣਾ ਸਭ ਤੋਂ ਵੱਡੀ ਸਜ਼ਾ ਹੁੰਦੀ ਆ। ਰੁਪਿੰਦਰ ਨੇ ਆਪਣੇ ਕੰਮ ਤੇ ਆਪਣੀ ਜ਼ਿੰਦਗੀ ਨੂੰ ਇੱਜ਼ਤ ਨਾਲ ਅੱਗੇ ਵਧਾਇਆ। ਮਾਂ ਪੁੱਤ ਪਿੱਛੇ ਰਹਿ ਕੇ ਸਿਰਫ ਇਹੋ ਸੋਚਦੇ ਰਹਿ ਗਏ ਕਿ ਜੇ ਸ਼ੁਰੂ ਤੋਂ ਉਹਦੀ ਕਦਰ ਕੀਤੀ ਹੁੰਦੀ ਤਾਂ ਸ਼ਾਇਦ ਅੱਜ ਉਹਨਾਂ ਦਾ ਘਰ ਟੁੱਟਣ ਤੋਂ ਬਚ ਜਾਂਦਾ। ਇਸ ਤਰ੍ਹਾਂ ਕਹਾਣੀ ਸਾਡੇ ਸਾਹਮਣੇ ਇੱਕ ਸਬਕ ਛੱਡ ਗਈ ਕਿ ਬਹੂ ਨੌਕਰਾਣੀ ਨਹੀਂ ਹੁੰਦੀ, ਘਰ ਦੀ ਇੱਜ਼ਤ ਹੁੰਦੀ ਆ। ਜਿਹੜੇ ਘਰ ਬਹੂ ਦੀ ਇੱਜ਼ਤ ਨਹੀਂ ਕਰਦੇ, ਉੱਥੇ ਚਿਰਾਗ ਬੁਝ ਜ਼ਰੂਰ ਜਾਂਦਾ ਆ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।